ਅੱਜ ਇੱਕ ਅਵੇਰਨੈਸ ਕੈਂਪ ਕਮਿਸ਼ਨ ਦਿਹਾਤੀ ਪੁਲਿਸ ਵੱਲ ਲਗਾਇਆ ਗਿਆ ਹੈ ਇਹ ਡਰੱਗਸ ਤੋਂ ਨੌਜਵਾਨਾਂ ਨੂੰ ਅਵੇਅਰ ਕਰਨਾ ਔਰ ਇਲਾਕੇ ਦੇ ਮੌਤਵਾਰਾਂ ਤੋਂ ਇਸ ਬਾਰੇ ਵਿੱਚ ਯੋਗ ਮੰਗਣਾ ਤਾਂ ਕਿ ਅਸੀਂ ਇਹ ਲੜਾਈ ਅਸੀਂ ਜਿੱਤ ਸਕੀਏ ਮਾਨਯੋਗ ਮੁੱਖ ਮੰਤਰੀ ਪੰਜਾਬ ਪਰਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿੱਥੇ ਕਿ ਪੁਲਿਸ ਦਾ ਕੰਮ ਡਰੱਗਸ ਨੂੰ ਫੜਨਾ ਸਮਗਰਾਂ ਨੂੰ ਫੜਨਾ ਔਰ ਨਾਲ-ਨਾਲ ਇਹ ਵੀ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਅਸੀਂ ਲੋਕਾਂ 'ਚ ਇਸ ਦਾ ਅਵੇਰਨੈਸ ਵੀ ਪਹੁੰਚਾਈਏ ਇਹ ਨਸ਼ੇ ਕਿ ਦਾਂ ਜ਼ਿੰਦਗੀਆਂ ਨੂੰ ਬਰਬਾਦ ਕਰ ਰਿਹਾ ਪਰ ਕਿੱਦਾਂ ਅਸੀਂ ਇਕਜੁੱਟ ਹੋ ਕੇ ਇਹਦਾ ਖੰਡ ਕਰ ਸਕਦੇ ਉਸ ਲੜੀ ਦੇ ਵਿੱਚ ਹੀ ਅੱਜ ਅਮਰਸਰ ਇਤਿਹਾਸੀ ਜ਼ਿਲ੍ਹੇ ਵਿੱਚ ਹਰ ਸਰਭਾਗਿਵਾਂ ਦੇ ਪ੍ਰੋਗਰਾਮ ਚੱਲ ਰਿਹਾ ਔਰ ਸਾਨੂੰ ਪੰਜਾਬ ਸਰਕਾਰ ਵੱਲੋਂ ਸਪੋਂਸਰ ਫੰਡ ਦਿੱਤੇ ਗਏ ਆ ਇਸ ਅਵੇਅਰਨੈਸ ਚੀਜ਼ ਨੂੰ ਲੋਕਾਂ 'ਚ ਅੱਗੇ ਵਧਾਉਣ ਲਈ ਤਾਂ ਕਿ ਇਹਦੇ 'ਚ ਅਸੀਂ ਇੱਕ ਡਿਸਾਈਸਿਵ ਅਸੀਂ ਲੜਾਈ ਲੜ ਕੇ ਨੌਜਵਾਨ ਨੂੰ ਪੰਜਾਬ ਨੂੰ ਅਸੀਂ ਇਸ ਖੋਤ ਤੋਂ ਬਚਾ ਸਕੀਏ ਸਰ ਇਹ ਤੋਂ ਲਾਵਾ ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾ ਰਹੇ ਆ ਦੇਖੋ ਜਿਹੜਾ ਪੁਲਿਸ ਨੇ ਸਮੱਗਰਾਂ ਨੂੰ ਫੜਨਾ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰਨੀਆਂ ਉਹਨਾਂ ਖਰਾਫ ਕਾਨੂੰਨੀ ਕਾਰਵਾਈ ਕਰਨੀ ਉਹ ਤਾਂ ਅਸੀਂ ਕਰ ਰਹੇ ਆ ਇਹਦੇ ਨਾਲ ਨਾਲ ਜਿਹੜਾ ਲੋਕਾਂ 'ਚ ਜਾਗਰੂਕਤਾ ਪੈਦਾ ਕਰਨੀ ਇਹ ਵੀ ਬਹੁਤ ਜ਼ਰੂਰੀ ਹੈ ਜੇ ਨੌਜਵਾਨ ਬੱਚੇ ਜਿਹੜੇ ਕਿ ਨਵੀਂ ਪੀੜ੍ਹੀ ਆ ਇਹਨਾਂ ਨੂੰ ਇਸ ਨਸ਼ੇ ਦੇ ਕੋਡ ਬਾਰੇ ਪਤਾ ਹੋਊਗਾ ਤਾਂ ਹੀ ਇਸ ਚੀਜ਼ ਤੋਂ ਇਹ ਦੂਰ reh ਸਕਦੇ ਆ ਥੈਂਕ ਯੂ ਮੇਰਾ ਆਪਣਾ ਨਾਮ ਤੇਜਵੀ ਸਿੰਘ ਕੀ ਕਹਿਣਾ ਚਾਹੁੰਦੇ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਪੰਜਾਬ ਸਰਕਾਰ ਦਾ ਪਰ ਪੰਜਾਬ ਪੁਲਿਸ ਦਾ ਬਹੁਤ ਜਾਇ ਧੰਮਾਦੀ ਆ ਜਿਨ੍ਹਾਂ ਨੇ ਐਂਟੀ ਡੈਕਸ ਕੈਂਪੇਨਿੰਗ ਦਾ ਸ਼ੁਰੂ ਕੀਤਾ ਤੇ ਸਾਡੇ ਪਿੰਡ ਨੂੰ ਚੁਣਿਆ ਗਿਆ ਹੋਕੀ ਦੇ ਟੂਰਨਾਮੈਂਟ ਵਾਸਤੇ ਕਿੰਨੀਆਂ ਟੀਮਾਂ ਨੇ ਭਾਗ ਲਿਆ ਜੀ ਟੋਟਲ 6 ਟੀਮਾਂ ਭਾਗ ਲਿਆ ਹਾਂਜੀ ਤੇ ਜਨ ਵਿੱਚ ਹੌਲੀਡੇ ਇਨ ਨੂੰ ਪਾਲੀਗੋਲਡ ਖਰਚੇ ਪਬਲਿਕ ਇਹ ਫਸਟ ਆਈ ਹੈ ਤੇ ਉਧਰੋਂ ਪਖਰਪੁਰ ਨੇ ਕਸ਼ਟ ਕੀ ਆਈ ਹੈ ਸਰਕਾਰ ਦੇ ਉਪਰਾਲਿਆਂ ਤੋਂ ਤੁਸੀਂ ਕਿਵੇਂ ਬਹੁਤ ਵਧੀਆ ਜੀ ਬਹੁਤ ਵਧੀਆ ਬਹੁਤ ਵਧੀਆ ਮੰਨਦੇ ਹੋ ਖਾਸ ਕਰਕੇ ਇਹੀਂ ਪੰਜਾਬ ਪੁਰਸ ਦਾ ਐਸਐਸਪੀ ਸਾਹਿਬ ਦਾ ਬਹੁਤ ਜਿਆਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਪਿੰਡ ਨੂੰ ਚੁਣਿਆ ਤੇ ਦੌਰਾ ਕੀਤਾ